ਸੋ ਸਾਰਾ ਬਾਈ ਮਿੱਤਰੋ ਮੇਲਾ ਲੱਗਿਆ ਹੋਇਆ, ਬਹੁਤ ਸੋਹਣਾ ਲੱਗਿਆ ਹੋਇਆ ਵਾ। ਦਿਖਾਉਣੇ ਅੱਜ ਤੁਹਾਨੂੰ ਆਪਾਂ ਮੇਲਾ ਲੁਧਿਆਣੇ ਸ਼ਹਿਰ 'ਚ ਲੱਗਿਆ ਹੋਇਆ ਬਾਈ। ਵਾਟਰਫਾਲ ਲੱਗੇ ਹੋਏ ਆ ਮਿੱਤਰੋ। ਮੇਲੇ ਦਾ ਨਾਮ ਆ ਜੀ ਅੰਡਰਗਰਾਉਂਡ। ਸਾਰਾ ਇਦਾਂ ਦਾ এনवायरमेंਟ ਆ ਉਰੇ। ਸਾਰਾ ਇਹਨਾਂ ਨੇ ਬਾਹਰਲੀ ਕੰਟਰੀ ਵਾਂਗੂ ਬਣਾਇਆ ਹੋਇਆ ਇੱਥੇ। ਮੇਲੇ ਦੀ ਇਹਦੀ ਟਿਕਟ ਹੈਗੀ ਆ ਪੰਜਾਹ ਰੁਪਏ। British chocolate. ਇੱਕ ਚੀਜ਼ ਦੇਖੀ, ਇਹਦੀ ਟਿਕਟ ਹੈਗੀ ਆ ਬਾਈ ਪੰਜਾਹ ਰੁਪਏ, ਪਰ ਲਿਖਿਆ ਪੰਜਾਹ ਰੁਪਏ ਕਿਤੇ ਵੀ ਨਹੀਂ ਹੋਇਆ ਪਰਚੀ ਦੇ ਉੱਤੇ।
ਝੂਲੇ ਲੱਗੇ ਹੋਏ ਆ ਬਹੁਤ ਜ਼ਿਆਦਾ, ਪਰ ਇਸ ਟਾਈਮ ਕਰਾਊਡ ਨਹੀਂ ਹੈਗਾ। ਸਟਾਲਾਂ ਹਜੇ ਇੱਥੇ ਲੱਗ ਰਹੀਆਂ ਨੇ। ਸੰਡੇ ਤੱਕ ਸਾਰੀਆਂ ਇਹ ਫਿਲ ਹੋ ਜਾਣਗੀਆਂ, ਵੱਖੋ ਵੱਖਰੀਆਂ ਸਟਾਲਾਂ ਦੁਕਾਨਾਂ ਲੱਗ ਜਾਣਗੀਆਂ ਉਰੇ। ਕਿੰਨੇ ਦਾ ਬਈ ਆ?
ਇਹ ਵੀਰੇ ਦੋ ਸੌ ਪੰਜਾਹ ਦਾ। ਸੈੱਲ ਨਾਲ ਵੀ ਚੱਲੇਗਾ, ਬਿਜਲੀ ਨਾਲ ਵੀ।
ਚਾਰਜ ਹੁੰਦਾ ਇਹ?
ਚਾਰਜ ਨਹੀਂ ਭਈਆ, ਡਾਇਰੈਕਟ ਜਾਂ ਬਿਜਲੀ ਨਾਲ।
ਸ਼ਾਪਿੰਗ ਆਪਾਂ ਕਰ ਲਈ ਹੋਈ ਆ, ਚਾਰਜਰ ਜਿਹਾ ਲੈ ਲਿਆ ਹੋਇਆ ਇੱਕ। ਕਿੰਨੇ ਦਾ ਬਈ ਆ? ਹੈ ਤਿੰਨ ਸੌ।
ਕਿੰਨੇ ਆ? ਕਿੰਨੇ ਪੈਸੇ ਆ ਇਹਦੇ? ਹੈ ਇੱਕ ਰਾਈਡ ਦੇ? ਇਹ ਸੀ ਆਪਣੀ ਅੱਜ ਦੀ ਵੀਡੀਓ, ਵਧੀਆ ਲੱਗੀ ਤਾਂ ਲਾਈਕ ਕਰਿਓ। ਮਿਲਾਂਗੇ ਆਪਾਂ ਤੁਹਾਨੂੰ ਹੋਰ ਨਵੇਂ ਵੀਡੀਓ ਦੇ ਵਿੱਚ।